ਲਓ ਜੀ, ਬਲਾਊਜ਼ ਬਣ ਕੇ ਰੈਡੀ ਹੋ ਗਿਆ। ਤੁਹਾਨੂੰ ਦਿਖਾਉਣੇ ਆ। ਕੱਲ੍ਹ ਆਪਾਂ ਇਹਦਾ ਡਿਜ਼ਾਈਨ ਦਿਖਾਇਆ ਸੀ ਬਲਾਊਜ਼ ਦਾ, ਤੇ ਆਪਾਂ ਬਣਾ ਕੇ ਤਿਆਰ ਕਰ ਲਿਆ ਇਹ। ਦੇਖੋ ਜੀ।
ਆਂਟੀ, ਇਹ ਕਿਹਨੂੰ ਦੇਣਾ?
ਇਹ ਪਤਾ ਆਪਾਂ ਘੱਲਣਾ ਕਿਤੇ, ਪਤਾ ਨਹੀਂ ਹਜੇ ਤਾਂ ਐਡਰੈਸ ਪੜਾ ਕਿੱਥੋਂ ਦਾ ਇਹ। ਤੇ ਇਹ ਆਪਾਂ ਕਰੋਸ਼ੀਆ ਕਰ ਲਿਆ। ਦੇਖੋ ਜੀ, ਇਹ ਆਪਾਂ ਕਰੋਸ਼ੀਆ ਕਰਤਾ ਗਲੇ।
ਆਂਟੀ, ਦੁਬਾਰਾ ਤੋਂ ਬਣਾ ਕੇ ਫੇਰ ਉੱਥੇ ਭੇਜ ਦੇਗੀ?
ਚੁੱਪ ਪੁੱਤ। ਹਾਂ, ਇਹ ਕਿਸੇ ਦੇ ਆ ਪੁੱਤ, ਆਪਣੇ ਨਹੀਂ ਹੁੰਦੇ ਇਹ। ਤੇ ਇਹ ਆਪਾਂ ਕਰੋਸ਼ੀਆ ਨਹੀਂ ਕਰਨਾ, ਇਹਦੇ ਬਾਰਡਰ ਬਣਿਆ ਹੋਇਆ। ਇਹ ਬਿਨਾਂ ਕਰੋਸ਼ੀਏ ਤੋਂ ਚੰਗੇ ਲੱਗਦੇ ਨੇ ਜਿਹੜੇ ਚੌਰਸ ਬਣੇ ਹੋਣ। ਦੇਖੋ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੋ ਗਿਆ ਬਲਾਊਜ਼। ਲਓ ਜੀ, ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਵੀ ਆਰਡਰ ਕਰਵਾ ਸਕਦੇ ਹੋ। ਲਓ ਜੀ, ਦੇਖੋ। ਲਓ ਜੀ, ਚੁੱਪ ਪੁੱਤ। ਦੇਖੋ ਜੀ, ਬਣ ਕੇ ਬਹੁਤ ਵਧੀਆ ਰੈਡੀ ਹੋਇਆ। ਤੁਸੀਂ ਵੀ ਬਣਵਾਉਣੇ ਆ, ਆਪਾਂ ਨੰਬਰ ਸਕਰੀਨ ਦੇ ਉੱਪਰ ਦਿੰਨੇ ਹੁੰਦੇ ਆ। ਪਿੰਡ ਕਾਲੇ ਕੇ ਵਿੱਚ ਆਪਣਾ ਬਹੁਤ ਕੰਮ ਇਹ ਚੱਲਦਾ ਆਨਲਾਈਨ ਦਾ। ਤੇ ਇਹ ਹੈਗਾ veerpal kaur vlogs ਤੇ ਤੁਸੀਂ ਦੇਖੋ ਜੀ ਇਹ। ਲਓ ਜੀ, ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਇਹਦੀ ਆਪਾਂ ਲੰਬਾਈ ਚੌੜਾਈ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਜੇ ਗੋਲ ਗਲੇ ਦਾ ਹੁੰਦਾ ਇਹ, ਫਿਰ ਆਪਾਂ ਗੋਲ ਦੇ ਕਰੋਸ਼ੀਆ ਕਰਦੇ, ਫਿਰ ਆਪਾਂ ਇੱਧਰਲੀ ਸਾਈਡ ਵੀ ਕਰੋਸ਼ੀਆ ਕਰਦੇ ਹੁੰਦੇ ਆ। ਆਹ ਚੀਜ਼ ਤੇ ਵੀ ਕਰੋਸ਼ੀਆ ਹੁੰਦਾ ਤੇ ਆਹ ਚੀਜ਼ ਤੇ ਵੀ ਕਰੋਸ਼ੀਆ ਕਰਦੇ ਹੁੰਦੇ ਆ, ਕਿਉਂਕਿ ਇਹ ਚੌਰਸ ਆ, ਚੌਰਸ ਦੇ ਕਰੋਸ਼ੀਆ ਨਹੀਂ ਹੁੰਦਾ ਵਾ, ਕਰੋਸ਼ੀਆ ਵਾਲਾ ਜੱਚਦਾ ਨਹੀਂ ਹੈਗਾ। ਲਓ ਜੀ, ਇਹਦੀ ਆਪਾਂ ਲੰਬਾਈ ਦੱਸਦੇ ਆ ਤੁਹਾਨੂੰ।
ਮੈਂ ਤੈਨੂੰ ਲਿਆਉਣਾ ਆਇਆ।
ਦੇਖੋ ਜੀ, ਇਹਦੀ ਲੰਬਾਈ ਹੈਗੀ ਆ ਜੀ 21, 21 ਇੰਚ ਲੰਬਾਈ ਦਾ ਇਹ, ਕਿਉਂਕਿ ਆਪਾਂ ਇਹ ਨਹੀਂ ਹੁੰਦਾ ਵੀ ਚਲੋ ਵੀ ਛੋਟਾ ਹੀ ਬਣਾ ਲਓ, ਚਲੋ ਆਪਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਜੀ, ਦੋ ਕੁ ਉਂਗਲਾਂ ਆਪਾਂ ਤੋਂ ਵੱਧ ਵੀ ਬਣ ਜੂਗਾ। ਦੇਖੋ ਜੀ, ਲੰਬਾਈ ਇਹਦੀ ਆਪਾਂ 21 ਇੰਚ ਆ, ਚੌੜਾਈ ਇਹਦੀ ਆਪਾਂ 14 ਇੰਚ ਆ। ਦੇਖੋ ਜੀ, ਕਿਉਂਕਿ ਸਟ੍ਰੈਚੇਬਲ ਹੁੰਦਾ ਇਹ, ਫਿੱਟ ਸੋਹਣੇ ਲੱਗਦੇ ਆ ਇਹ, ਜਿਵੇਂ ਸੈੱਟ ਫਿੱਟ ਪਾਏ ਹੋਣ। ਲਓ ਜੀ, ਇਹ ਮਤਲਬ ਜੀ 19 ਦੀ 18 ਦੀ ਆਉਂਦੀ ਹੋਵੇ ਕਿ ਜਿਨ੍ਹਾਂ ਦੇ ਕਵਰ, ਉਹਨਾਂ ਦੇ ਬਿਲਕੁਲ ਪ੍ਰੋਪਰ ਆਊਗਾ ਇਹ 19 ਤੱਕ ਇਹ। ਲਓ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆਗਾ। ਵੈਸੇ ਤਾਂ ਇੰਨਾ ਲੰਬਾਈ 'ਚ ਨਹੀਂ ਰੱਖਦੇ, ਪਰ ਮੈਂ ਲੰਬਾਈ 'ਚ ਥੋੜ੍ਹਾ ਵੱਧ ਰੱਖਦੀ ਹੁੰਦੀ ਆ, ਕਿਉਂਕਿ ਇਹਦੀ ਫਿਟਿੰਗ ਬਹੁਤ ਸੋਹਣੀ ਬਣ ਜਾਂਦੀ ਆ। ਇੱਥੋਂ ਆਪਾਂ 38 ਜੋਟੇ ਲੈ ਲਏ ਸੀਗੇ ਬਾਰਡਰ 'ਤੇ, ਆਪਾਂ 38 ਜੋਟੇ ਲੈ ਲਏ ਸੀ ਤੇ ਤਿੰਨ ਜੋਟੇ ਆਪਾਂ ਵਧਾਤੇ ਸੀ ਉੱਪਰੋਂ। ਆਹ ਚੀਜ਼ ਦੇ ਆਪਾਂ ਤਿੰਨ ਜੋਟੇ ਬਾਰਡਰ ਬੁਣ ਕੇ ਵਧਾਤੇ ਸੀ, 38 ਜੋਟੇ ਆਪਾਂ ਇੱਥੇ ਕਰਤੇ ਸੀਗੇ। ਥੱਲੇ ਫਿਟਿੰਗ ਸੋਹਣੀ ਬਣ ਜਾਂਦੀ ਆਪਣੇ ਥੱਲੇ। ਤੇ ਆਹ ਆਪਾਂ ਤਿੰਨ ਜੋਟੇ ਉੱਪਰਲੇ ਬਲਾਊਜ਼ ਦੇ ਵਧਾਤੇ ਸੀ ਤੇ ਤਿੰਨ ਜੋਟੇ ਆਪਾਂ ਥੱਲੇ ਵਧਾਤੇ ਸੀ। ਦੇਖੋ ਜੀ, ਤਿੰਨ ਤਿੰਨ ਜੋਟੇ ਆਪਾਂ ਵਧਾ ਦਿੰਦੇ ਹੁੰਦੇ ਆ। ਦੱਸਿਓ ਜੀ, ਆਪਣਾ ਬਲਾਊਜ਼ ਬਣ ਕੇ ਰੈਡੀ ਹੋਇਆ, ਤੁਹਾਨੂੰ ਕਿੱਦਾਂ ਦਾ ਲੱਗਦਾ ਤੁਹਾਨੂੰ? ਲਓ ਜੀ, ਇਸ ਤਰ੍ਹਾਂ ਆਪਾਂ ਕਰੋਸ਼ੀਆ ਕਰ ਦਿੱਤਾ। ਤੁਹਾਨੂੰ ਆਪਾਂ ਫਿਰ ਕਿਸੇ ਦਿਨ ਕਰੋਸ਼ੀਆ ਵੀ ਦਿਖਾਵਾਂਗੇ ਆਪਾਂ ਕਿਵੇਂ ਕਰਦੇ ਹੁੰਦੇ ਆ, ਕਰੋਸ਼ੀਏ ਦੀ ਵੀਡੀਓ ਵੀ ਬਣਾ ਕੇ ਦਿਖਾਵਾਂਗੇ। ਇਹ ਅਸੀਂ ਬਲੌਜ ਕੱਲ੍ਹ ਆਪਾਂ ਡਿਜ਼ਾਈਨ ਦਿਖਾਇਆ ਸੀ ਬਣਾ ਕੇ, ਤੇ ਅੱਜ ਆਪਾਂ ਤੁਹਾਨੂੰ ਪ੍ਰੋਪਰ ਹੀ ਸਾਰਾ ਦਿਖਾ ਦਿੱਤਾ। ਲਓ ਜੀ ਦੇਖੋ, ਬਹੁਤ ਵਧੀਆ ਤਿਆਰ ਹੋਇਆ ਬਣ ਕੇ। ਤੁਹਾਨੂੰ ਵੀ ਇਸ ਤਰ੍ਹਾਂ ਬਲੌਜ, ਕੋਟੀ, ਜਾਕਟ ਕੁਛ ਵੀ ਬਣਾਉਣ ਜ਼ਰੂਰਤ ਹੋਵੇ ਤੇ ਆਪਾਂ ਨੰਬਰ ਸਕਰੀਨ ਦੇ ਉੱਪਰ ਦਿੰਦੇ ਹੁੰਦੇ ਆ, ਤੇ ਤੁਸੀਂ ਮੰਗਵਾ ਆਪਦੇ ਆਰਡਰ ਬੁੱਕ ਕਰਵਾ ਲਓ, ਬਣਵਾ ਸਕਦੇ ਆ। ਲਓ ਜੀ, ਇਹਦਾ ਆਪਾਂ ਰੇਟ ਲਿਆ ਜੀ 550 ਰੁਪਏ ਉਹਨਾਂ ਤੋਂ, 550 ਰੁਪਈਆ ਬਲਾਊਜ਼ ਦਾ ਰੇਟ ਆ। ਤੇ ਜਿੱਦਾਂ ਬਲਾਊਜ਼ ਪੂਰੀਆਂ ਬਾਹਾਂ ਲਈ ਉਹਨਾਂ ਦੇ ਅਲੱਗ-ਅਲੱਗ ਰੇਟ ਹੁੰਦੇ ਆ, ਤੇ ਇਹ ਆਪਾਂ ਉਹਨਾਂ ਤੋਂ ਲਿਆ ਗਾ 550। ਇਹ ਵੈਸੇ ਮੈਨੂੰ ਪਤਾ ਨਹੀਂ ਹੈਗਾ ਵੀ ਇਹ ਕਿੱਥੋਂ ਵਾਲੀ ਭੈਣ ਦਾ ਵਾ। ਕੋਈ ਗੱਲ ਨਹੀਂ, ਇੱਕ ਉਹਨਾਂ ਦਾ ਬਲੈਕ ਆ, ਬਲੈਕ ਅੱਧਾ ਕੁ ਰਹਿ ਗਿਆ, ਬਲੈਕ ਬਣਵਾ ਕੇ ਤੇ ਫਿਰ ਆਪਾਂ ਉਹਨਾਂ ਨੂੰ ਫੋਨ ਲਾਵਾਂਗੇ। ਫਿਰ ਆਪਾਂ ਉਹਨੂੰ ਸਕੈਨਰ 'ਚ ਪੈਸੇ ਪਾ ਦਿੰਦੇ ਹੁੰਦੇ ਆ, ਆਪਾਂ ਸਕੈਨਰ ਘੱਲ ਦਿੰਦੇ ਹੁੰਦੇ ਆ, ਅਗਲਾ ਐਡਰੈਸ ਘੱਲਦਾ, ਆਪਾਂ ਕੋਰੀਅਰ ਕਰਵਾ ਦਿੰਦੇ ਹਾਂ। ਦੇਖੋ ਜੀ, ਇਹ ਬਲਾਊਜ਼ ਬਣ ਕੇ ਰੈਡੀ ਹੋ ਗਿਆ। ਚਲੋ ਜੀ ਠੀਕ ਆ, ਇਹ ਆਪਾਂ ਬਲੈਕ ਬਣ ਗਿਆ ਜਦੋਂ ਉਹਨਾਂ ਦਾ, ਤੇ ਫਿਰ ਆਪਾਂ ਉਹਨਾਂ ਨੂੰ ਫੋਨ ਕਰ ਦਾਂਗੇ ਤੇ ਫਿਰ ਆਪਾਂ ਉਹਨਾਂ ਨੂੰ ਦੋਨਾਂ ਨੂੰ ਘੱਲ ਦਾਂਗੇ। ਫਿਰ ਆਪਾਂ ਦੱਸਣ ਹਜੇ ਪਤਾ ਨਹੀਂ ਵੀ ਕਿਹੜਾ ਪਿੰਡ ਵਾ ਉਹਨਾਂ ਦਾ। ਚਲੋ ਜੀ ਠੀਕ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਜਿਵੇਂ ਤੁਸੀਂ ਪਿੰਡ ਕਾਲੇ ਕਾਲੀ ਵੀਡੀਓ 'ਚ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, veerpal kaur vlogs 'ਚ ਵੀ ਮੈਨੂੰ ਤੁਸੀਂ ਇਸ ਤਰ੍ਹਾਂ ਹੀ ਪਿਆਰ ਦੇਵੋ। ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹਿਲਾਂ ਪਹੁੰਚ ਜਿਆ ਕਰੂਗਾ। ਜਿੱਦਾਂ ਮੈਨੂੰ ਪਤਾ ਲੱਗੂ ਤੁਹਾਨੂੰ ਆਹ ਵੀਡੀਓ ਦਾ ਵਿਊ ਜ਼ਿਆਦਾ ਆਉਂਦੇ, ਤੁਹਾਨੂੰ ਚੰਗੀਆਂ ਲੱਗਦੀਆਂ, ਤਾਂ ਆਪਾਂ ਉੱਦਾਂ ਦੀਆਂ ਹੀ ਵੀਡੀਓ ਬਣਾ ਕੇ ਆਪਾਂ ਪਾਇਆ ਕਰਾਂਗੇ। ਲਓ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਬਲਾਊਜ਼ ਆਪਣਾ ਬਣ ਕੇ ਤਿਆਰ ਹੋ ਗਿਆ। ਤੁਹਾਨੂੰ ਵੀ ਲੋੜ ਹੋਵੇ ਤੁਸੀਂ ਮੰਗਵਾ ਸਕਦੇ ਆ। ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਗਾ। ਕੱਲ੍ਹ ਆਪਾਂ ਡਿਜ਼ਾਈਨ ਦਿਖਾਇਆ ਸੀ, ਅੱਜ ਆਪਾਂ ਪ੍ਰੋਪਰ ਸਾਰਾ ਬਣ ਕੇ ਦਿਖਾਤਾ। ਲਓ ਜੀ, ਲਓ ਜੀ, ਇਹ ਆਪਣੇ ਅੰਬ ਆ, ਇਹ ਆਪਣੇ ਖੇਤ ਅੰਬ ਲੱਗੇ ਹੋਏ ਆ, ਘਰ ਦੇ ਹੀ ਅੰਬ ਆ ਆਪਣੇ, ਬਹੁਤ ਮਿੱਠੇ, ਬਹੁਤ ਵਧੀਆ ਅੰਬ ਆ। ਆਪਣੇ ਦੋ ਬੂਟੇ ਲੱਗੇ ਹੋਏ ਅੰਬਾਂ ਦੇ। ਵੈਸੇ ਤਾਂ ਤੋਤੇ ਖਰਾਬ ਕਰ ਦਿੰਦੇ, ਪਰ ਫਿਰ ਵੀ ਵਿੱਚੋਂ ਬਚ ਜਾਂਦੇ ਆ ਤੇ ਇਸ ਤਰ੍ਹਾਂ ਲੈ ਆਉਂਦੇ ਹੁੰਦੇ ਆ। ਤੇ ਇਹ ਮੇਰੇ ਕੋਲੇ ਪਏ ਸੀਗੇ, ਮੈਂ ਕਿਹਾ ਚਲੋ ਮੈਂ ਆਪਦੀਆਂ YouTube family ਪਰਿਵਾਰ ਨੂੰ, ਭੈਣਾਂ ਨੂੰ ਦਿਖਾਵਾਂ। ਲਓ ਜੀ, ਆਪਣੇ ਅੰਬ ਘਰ ਦੇ ਬਹੁਤ ਵਧੀਆ ਬਿਨਾਂ ਰੇਹ ਸਪਰੇਅ ਤੋਂ ਤਿਆਰ ਹੋਏ ਆ। ਇਹ ਆਪਾਂ ਬਲੌਜ ਤਿਆਰ ਕਰ ਦਿੱਤਾ ਹੈਗਾ। ਚਲੋ ਜੀ ਠੀਕ ਆ, ਫੇਰ ਆਪਾਂ ਫੇਰ ਮਿਲਦੇ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਲਓ ਜੀ, ਤੁਹਾਨੂੰ ਵੀ ਪਸੰਦ ਹੋਵੇ ਤੁਸੀਂ ਮੰਗਵਾ ਸਕਦੇ ਆ। ਸਕਰੀਨ ਤੇ ਨੰਬਰ ਆਪਾਂ ਨਾਲ ਹੀ ਦੇ ਦੇਣਾ ਹੈਗਾ, ਨੰਬਰ ਆਪਾਂ ਸਕਰੀਨ ਤੇ ਲਿਖ ਦਾਂਗੇ।